ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹਿਲਾਂ ਗੰਨੇ ਵੱਢੇ, ਕਮਾਦ ਵੱਢਿਆ, ਫਿਰ ਉਹਦੀ ਕੋਰੀ ਲਾਹ ਕੇ ਖੋਰੀ ਜਿੰਨੀ ਵੀ ਸੀ ਸਾਈਡ ਤੇ ਰੱਖ ਲਈ ਤੇ ਜਿੰਨੇ ਗੰਨੇ ਕੱਢ ਕੇ ਆਪਾਂ ਹੌਲੀ ਹੌਲੀ ਟਰਾਲੀ 'ਚ ਲੱਦੀ ਗਏ। ਆਹ ਰਹਿ ਗਏ ਥੋੜ੍ਹੇ ਜਿਹੇ। ਓਨੇ ਚਿਰ 'ਚ ਸੀ ਐਮ ਭਗਵੰਤ ਮਾਨ ਜੀ ਦਾ ਹੈਲੀਕਾਪਟਰ ਆ ਗਿਆ। ਆਪਾਂ ਨੂੰ ਲੱਗਿਆ ਸ਼ਾਇਦ ਉੱਧਰ ਲੱਗਾ ਇੱਥੇ। ਦੇਖੀ ਗਏ, ਦੇਖੀ ਗਏ ਸਾਰੇ ਜਣੇ। ਉਹ ਤਾਂ ਉਹ ਚਲੇ ਗਿਆ, ਭੱਜ ਗਿਆ। ਇਹ ਆਪਾਂ ਤੂਤ ਛਾਂਗਤਾ ਸੀ ਸਾਰਾ।